ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਆਪ ਜੀ ਹੁਣੇ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਦਾ ਉਪਦੇਸ਼ ਸੁਣਿਆ, ਨਾਮ ਸਿਮਰਨ ਕੀਤਾ। ਸੱਚੇ ਪਾਤਸ਼ਾਹ ਦੇ ਉਪਦੇਸ਼ ਵਿੱਚ ਅਖੀਰ ਤੇ ਇੱਕ ਸੱਚੇ ਪਾਤਸ਼ਾਹ ਨੇ ਬਚਨ ਕੀਤਾ ਕਿ ਆਪਾਂ ਗੁਰਦੁਆਰੇ, ਮੰਦਰ, ਮਸਜਿਦ ਵਿੱਚ ਕਿਉਂ ਜਾਂਦੇ ਹਾਂ? ਕਿ ਸਾਡੇ ਮਨ ਨੂੰ ਸ਼ਾਂਤੀ ਆਵੇ, ਸਾਡਾ ਮਨ ਚੰਗਾ ਬਣੇ, ਸਾਡੇ ਮਨ ਵਿੱਚ ਖੁਸ਼ੀ ਆਵੇ। ਜੇ ਉੱਥੇ ਜਾ ਕੇ ਮਨ ਵਿੱਚ ਈਰਖਾ ਆਉਣੀ ਹੈ ਜਾਂ ਲੜਾਈ ਆਉਣੀ ਹੈ, ਸੱਚੇ ਪਾਤਸ਼ਾਹ ਹੁਕਮ ਕੀਤਾ ਫਿਰ ਜਾਣ ਦਾ ਕੋਈ ਫਾਇਦਾ ਨਹੀਂ। ਮੈਂ ਇਹ ਗੱਲ ਤਾਂ ਕਰ ਰਿਹਾ ਸੀ, ਇਸ ਤਰ੍ਹਾਂ ਦਾ ਹੀ ਇੱਕ ਹਾਦਸਾ ਹੋਇਆ ਕਸ਼ਮੀਰ ਵਿੱਚ, ਜਿੱਥੇ ਬਿਨਾਂ ਕਸੂਰ ਤੋਂ ਧਰਮ ਦੇ ਨਾਂ ਲੈ ਕੇ ਮਾਰਿਆ ਗਿਆ। ਉਹ ਮਾਰਨ ਵਾਲਿਆਂ ਦਾ ਕੋਈ ਧਰਮ ਨਹੀਂ, ਮੈਂ ਨਹੀਂ ਸਮਝਦਾ ਕਿ ਉਹਨਾਂ ਦਾ ਕੋਈ ਵੀ ਧਰਮ ਹੈ, ਪਰ ਉਹ ਮਾਰਿਆ ਗਿਆ, ਜਿਨ੍ਹਾਂ 'ਚ ਨਵੇਂ ਵਿਆਹੇ ਹੋਏ ਵੀ ਸਨ, ਜਿਨ੍ਹਾਂ ਦੇ ਛੋਟੇ ਛੋਟੇ ਬੱਚੇ ਸੀ, ਸਾਡੀਆਂ ਧੀਆਂ ਭੈਣਾਂ ਵਿਧਵਾ ਹੋ ਗਈਆਂ। ਬਹੁਤ ਵੱਡਾ ਜ਼ੁਲਮ ਹੋਇਆ, ਜਿਸ ਕਰਕੇ ਅੱਜ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਸਾਡੇ ਦੇਸ਼ ਵਿੱਚ ਤੇ ਪਾਕਿਸਤਾਨ ਵਿੱਚ ਇੱਕ ਲੜਾਈ ਵਰਗਾ ਮਾਹੌਲ ਬਣਿਆ ਹੋਇਆ। ਮੈਂ ਉਸ ਸੰਬੰਧ ਵਿੱਚ ਇੱਕ ਬੇਨਤੀ ਕਰਨਾ ਚਾਹੁੰਦਾ ਸਾਰੀ ਸੰਗਤ ਨੂੰ, ਜਿਹੜੇ ਕਰਦੇ ਨੇ ਇੱਕ ਮਾਲਾ ਭਜਨ ਦੀ, ਇੱਕ ਮਾਲਾ ਭਗਉਤੀ ਦੀ, ਭਜਨ ਦੀ ਮਾਲਾ ਦਾ ਹੀ ਕਰ ਲਿਆ ਕਰੋ ਕਿ 1.5 ਘੰਟਾ ਤੁਹਾਡਾ ਨਾਮ ਸਿਮਰਨ ਹੋ ਜਾਵੇ। ਇੱਕ ਮਾਲਾ ਭਗਉਤੀ ਦੀ ਕਰਕੇ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਕਰੋ, ਪਾਤਸ਼ਾਹ ਦੋਵਾਂ ਦੇਸ਼ਾਂ ਵਿੱਚ ਸ਼ਾਂਤੀ ਹੋਵੇ। ਜਿਹੜੇ ਨਹੀਂ ਵੀ ਕਰਦੇ ਉਹ ਵੀ ਓਨਾ ਚਿਰ ਜਿੰਨਾ ਚਿਰ ਇਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ, ਉਹ ਵੀ ਜ਼ਰੂਰ ਉਚੇਚ ਕਰਕੇ ਅਰਦਾਸ ਸਾਡੀ ਹੋਵੇ, ਸੱਚੇ ਪਾਤਸ਼ਾਹ ਕਿਰਪਾ ਕਰੋ, ਸ਼ਾਂਤੀ ਹੋਵੇ, ਸਾਰੇ ਸੁਖੀ ਹੋਣ, ਕਿਸੇ ਦਾ ਜਾਨ ਮਾਲ ਦਾ ਨੁਕਸਾਨ ਨਾ ਹੋਵੇ। ਇੱਕ ਅਰਜ਼ ਬੇਨਤੀ ਮੈਂ ਇਹ ਕਰਨਾ ਚਾਹੁੰਦਾ ਕਿ ਜਿਹੜੇ ਨਾਮਧਾਰੀ ਸਿੱਖ ਕਈ ਜੰਮੂ ਨੇ, ਕੁਛ ਪਠਾਨਕੋਟ ਨੇ, ਜਿੱਥੇ ਜਿੱਥੇ ਵੀ ਲੱਗਦਾ ਹੈ ਕਿ ਖਤਰਾ ਬਣਿਆ ਹੋਇਆ, ਖਾਸ ਕਰਕੇ ਜੰਮੂ ਤੋਂ ਸਾਨੂੰ ਕੁਛ ਫੋਨ ਆਏ ਸੀ ਕਿ ਇੱਥੇ ਕਾਫੀ ਡਰੋਨ ਜਾਂ ਮਿਜ਼ਾਈਲ ਸਾਡੇ ਨੇੜੇ ਡਿੱਗੇ ਨੇ। ਉਹਨਾਂ ਨੂੰ ਤੇ ਅਰਜ਼ ਬੇਨਤੀ ਵੀ ਕੀਤੀ ਸੀ ਕਿ ਤੁਸੀਂ ਬੇਸ਼ੱਕ ਜਿੰਨਾ ਚਿਰ ਇਹੋ ਜਿਹਾ ਮਾਹੌਲ ਹੈ ਓਨਾ ਚਿਰ ਭੈਣੀ ਸਾਹਿਬ ਆ ਜਾਓ, ਜਾਂ ਜਿਨ੍ਹਾਂ ਨੇ ਕਿਸੇ ਹੋਰ ਆਪਣੇ ਰਿਸ਼ਤੇਦਾਰ ਦੇ ਜਾਣਾ ਉੱਥੇ ਚਲੇ ਜਾਓ, ਪਰ ਉੱਥੋਂ ਇੱਕ ਵਾਰੀ ਆ ਜਾਓ। ਇਸ ਤਰ੍ਹਾਂ ਹੀ ਪਠਾਨਕੋਟ ਵੀ ਜਿਨ੍ਹਾਂ ਨੂੰ ਇਹ ਮਹਿਸੂਸ ਹੁੰਦਾ ਜਾਂ ਹੋਰ ਵੀ ਏਰੀਏ ਜਿਹੜੇ ਬਾਰਡਰ 'ਤੇ ਨੇ ਜਿੱਥੇ ਇਹ ਮਹਿਸੂਸ ਹੋ ਰਿਹਾ ਕਿ ਇਹ ਖਤਰਾ ਬਣਿਆ ਹੋਇਆ, ਕਿਤੇ ਜਾਨ ਮਾਲ ਦਾ ਨੁਕਸਾਨ ਹੋ ਸਕਦਾ, ਉਹ ਬੜੇ ਖੁਸ਼ੀ ਨਾਲ ਭੈਣੀ ਸਾਹਿਬ ਆ ਜਾਣ। ਇੱਥੇ ਕੋਈ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਕਿਸੇ ਚੀਜ਼ ਦੀ ਕਮੀ ਨਹੀਂ, ਇੱਥੇ ਆ ਜਾਣ, ਡੇਰਿਆਂ ਦਾ ਲੰਗਰ ਦਾ ਸਾਰਾ ਪ੍ਰਬੰਧ ਹੋ ਜਾਏਗਾ। ਸੋ ਆਪਾਂ ਆਪਣਾ ਧਿਆਨ ਰੱਖੀਏ ਤੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਇਹ ਅਰਦਾਸ ਕਰੀਏ, ਜਿਸ ਤਰ੍ਹਾਂ ਤੁਹਾਨੂੰ ਬੇਨਤੀ ਕੀਤੀ ਹੈ ਕਿ ਸੱਚੇ ਪਾਤਸ਼ਾਹ ਇਹ ਕਿਰਪਾ ਕਰ, ਇਹ ਸੁੱਖ ਸ਼ਾਂਤੀ ਹੋਵੇ, ਦੋਵਾਂ ਦੇਸ਼ਾਂ ਵਿੱਚ ਹੀ ਇਹ ਸੁੱਖ ਸ਼ਾਂਤੀ ਹੋਵੇ, ਲੜਾਈ ਦਾ ਮਾਹੌਲ ਹਟੇ, ਕਿਸੇ ਦਾ ਨੁਕਸਾਨ ਨਾ ਹੋਵੇ। ਸੋ ਇੰਨੀ ਅਰਜ਼ ਬੇਨਤੀ ਕਰਨੀ ਸੀ ਸਾਰਿਆਂ ਕੋਲ। ਸਤਿ ਸ੍ਰੀ ਅਕਾਲ।